ਅ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਪੁਲਿਸ ਨੇ ਕਿਉਂ ਨਸ਼ਾ ਵਿਰੁੱਧ ਇੱਕ ਮੁਹਿੰਮ ਚੇੜੀ ਹੋਈ ਹੈ ਜਿਹਦੇ ਅੰਦਰ ਪੁਲਿਸ ਵੱਖਰੀ ਵੱਖਰੀ ਥਾਵਾਂ ਤੇ ਨਾਕਾਬੰਦੀ ਵੀ ਕਰਦੀ ਹੈ ਚੈਕਿੰਗ ਵਗੈਰਾ ਵੀ ਕਰਦੇ ਰਹਿੰਦੇ ਤੇ ਸਰਚ ਆਪਰੇਸ਼ਨਸ ਵੀ ਕਰਦੇ ਰਹਿੰਦੇ ਹੈ। ਇਹਦੇ ਅੰਡਰ ਹੀ ਹੈਡੋ ਚੌਕੀ ਦੇ ਨੇੜੇ 25 ਅਪ੍ਰੈਲ ਨੂੰ ਇੱਕ ਨਾਕਾ ਲਾਇਆ ਗਿਆ ਸੀਗਾ। ਨਾਕੇ ਤੇ ਇੱਕ ਸ਼ੱਕੀ ਗੱਡੀ ਆਂਦੀ ਵੀ ਦਿਖੀ ਤੇ ਉੱਥੇ ਫਿਰ ਉਹਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਗਈ ਤੇ ਉਹਦੇ ਅੰਦਰ ਚਾਰ ਵਿਅਕਤੀ ਸੀਗੇ ਜਿਨ੍ਹਾਂ ਨੇ ਆਪਣੀ ਜੋ ਪਛਾਣ ਹੈ ਉਹ ਇੱਕ ਜਗਪ੍ਰੀਤ ਸਿੰਘ ਉਰਫ ਜੱਗੀ ਤੇ ਉਹਦੇ ਨਾਲ ਦੇ ਸਾਥੀ ਇੱਕ ਜੱਜ ਸਿੰਘ ਸੀਗਾ ਇਹ ਗੁਰਸੇਵਕ ਸਿੰਘ ਤੇ ਜਗਰੂਪ ਸਿੰਘ ਇਹਨਾਂ ਦੇ ਕੋਲੋਂ ਜਦੋਂ ਸਰਚ ਕੀਤੀ ਗਈ ਤੇ ਗੱਡੀ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਦੇ ਵਿੱਚ ਆਗਲ ਸਾਹਮਣੇ ਆਈ ਕਿ ਇਹ ਜੋ ਗਰੁੱਪ ਸੀਗਾ ਇਹ ਅੰਮ੍ਰਿਤਸਰ ਔਰ ਮੋਗਾ ਤੇ ਫਿਰੋਜ਼ਪੁਰ ਇਹਨਾਂ ਥਾਵਾਂ ਤੋਂ ਡਰਗ ਵਗੈਰਾ ਦੀ ਤਸਕਰੀ ਕਰਦੇ ਸੀਗੇ ਤੇ ਮੋਹਾਲੀ ਔਰ ਇਹ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਵਿੱਚ ਜਿੰਨੇ ਵੀ ਥਾਵਾਂ 'ਚ ਸਪਲਾਈ ਵਗੈਰਾ ਕਰਨੀ ਹੁੰਦੀ ਸੀਗੀ ਐਸ ਪਰ ਡਿਮਾਂਡ ਐ ਸਪਲਾਈ ਵਗੈਰਾ ਕਰਦੇ ਸੀਗੇ ਫਿਰ ਫਿਰ ਅੱਗੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਜਗਪ੍ਰੀਤ ਸਿੰਘ ਉਰਫ ਜੱਗੀ ਉਸ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਤਲ ਉਹ ਵੀ ਰਿਕਵਰ ਹੋਇਆ ਇਦੇ ਨਾਲ-ਨਾਲ ਫਿਰ ਇਹਨੇ ਅੱਗੇ ਹੋਰ ਵੀ ਆਪਣੇ ਸਾਥੀਆਂ ਦਾ ਨਾਂ ਦੱਸਿਆ ਜਿਨ੍ਹਾਂ ਦੇ ਵਿੱਚੋਂ ਜੋ ਮੇਨ ਸੀਗੇ ਜੋ ਇਸ ਪੂਰੇ ਗੈਂਗ ਦੇ ਸਰਗਨਾ ਕਹਿ ਸਕਦੇ ਅਸੀਂ ਉਹ ਇੱਕ ਤਾਂ ਗੁਰਲਾਲ ਸਿੰਘ ਹੈਗਾ ਤੇ ਇੱਕ ਹਰਦੀਪ ਸਿੰਘ ਉਰਫ ਦਿਪਕ ਆ ਦੋਨੋਂ ਹੀ ਜੋ ਵਿਅਕਤੀ ਹੈ ਪ੍ਰੈਜ਼ੈਂਟਲੀ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ ਤੇ ਬਾਕੀ ਵੀ ਇਹਨਾਂ ਦੇ ਉੱਪਰ ਹੋਰ ਵੀ ਐਨਡੀपीएस ਦੇ ਪਰਚੇ ਇਹਨਾਂ ਨੂੰ ਵੀ ਫਿਰ ਪੁੱਛ ਪੁੱਛ ਕੇ ਤੇ ਨਈ ਨਾਮਿਨੇਟ ਕਰਕੇ ਐਜ਼ ਇਨਕਿਊਜ਼ ਅਸ ਕੇਸ ਦੇ ਵਿੱਚ ਅरेस्ट ਵੀ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਅੱਗੇ ਜਦੋਂ ਪੁੱਛਗਿੱਛ ਹੋਰ ਅੱਗੇ ਵਧੀ ਇਨਵੈਸਟੀਗੇਸ਼ਨ ਤੋਂ ਹੋਰ ਵੀ ਇਹਨਾਂ ਦੇ ਸਾਥੀਆਂ ਦਾ ਨਾਂ ਸਾਹਮਣੇ ਆਇਆ ਜਿਨ੍ਹਾਂ ਦੇ ਵਿੱਚੋਂ ਮੁੱਖ ਜੋ ਹੈ ਇੱਕ ਤਨੂ ਨਾਦੀ ਕੁੜੀ ਹੈ ਜੋ ਇਹਨਾਂ ਦਾ ਮੇਨ ਫਾਈਨੈਂਸ਼ੀਅਲ ਡੀਲਿੰਗ ਕਰਦੀ ਸੀਗੀ ਉਹਦੇ ਅਕਾਊਂਟ ਦੇ ਵਿੱਚ ਹੀ ਸਾਰਾ ਜੋ ਡਰੱਗ ਮਨੀ ਹੈ ਉਹ ਜਾਂਦਾ ਸੀਗਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਉਹ ਉਹਦੇ ਅਕਾਊਂਟ ਦੇ ਵਿੱਚ 5 ਤੋਂ ਲੈ ਕੇ 10 ਲੱਖ ਪਰ ਮਹੀਨਾ ਡਰਗ ਮੰਨੀ ਆਂਦਾ ਸੀਗੇ ਜੋ ਜਿਨੇ ਵੀ ਡਰਗ ਦੇ ਥੱਲੇ ਵਾਲੇ ਜੋ ਐਡਿਕਟਸ ਵਗੈਰੇ ਜਿਨ੍ਹਾਂ ਨੇ ਸੇਲ ਕਰਦੇ ਸੀਗੇ Google Pay ਕੇ ਰਾਹੀਂ ਇਹਦੇ ਇਹਦੇ ਅਕਾਊਂਟ ਦੇ ਵਿੱਚ ਆਂਦੇ ਸੀਗੇ ਇਹਦੇ ਨਾਲ ਨਾਲ ਇਹਨਾਂ ਦੇ ਹੋਰ ਤਿੰਨ ਸਾਥੀ ਇੱਕ ਪ੍ਰਕਾਸ਼ ਨਾਦਵੈਕਤੀ ਜਿਹੜਾ ਕਿ ਜਿਹਦੀ ਪਿਛੋਕੜ ਯੂਪ ਦੀ ਹੈ ਇਹਨਾਂ ਦਾ ਡਰਾਈਵਰ ਹੈਗਾ ਇਹਦੇ ਨਾਲ ਨਾਲ ਇੱਕ ਮੁਹੰਮਦ ਯਾਸੀਨ ਤੇ ਇਹਨਾਂ ਦੀ ਇੱਕ ਹੋਰ ਸਾਥੀ ਵੰਸ਼ੀਕਾ ਉਰਫ ਮਹਿਕ ਆ ਵੀ ਨਾ ਦੇ ਚਾਰ ਸਾਥੀ ਨਾ ਦੇ ਗੈਂਗ ਦੇ ਨਾਲ ਸੀਗੇ ਇਹ ਪੂਰਾ ਕਪੂਰਾ ਜੋ ਇੱਕ ਗੈਂਗ ਹੈਗਾ ਇਹ ਪੈਨ ਪੰਜਾਬੀ ਵਰਕ ਕਰ ਰਿਆ ਸੀਗਾ ਇਹਨਾਂ ਨੇ ਬੜੀ ਸਾਰੀ ਪ੍ਰਾਪਰਟੀਆਂ ਵਗੈਰਾ ਬੜਾ ਰੱਖੀ ਹੈ ਜਿਹੜੇ ਕਿ ਗੱਡੀ ਨਾ ਤੋਂ ਬਰਾਮਦ ਹੋਈ ਫੋਰਚਨਰ ਗਾਰ ਕਾਰ ਉਹ ਜੱਗੀ ਨੇ ਕੈਸ਼ ਤੇ ਬਾਈ ਕੀਤੀ ਸੀ ਕੁਝ ਟਾਈਮ ਪਹਿਲਾਂ ਹੀ ਜਿਹੜਾ ਪੂਰਾ ਕਪੂਰਾ ਕੈਸ਼ ਡਰਗ ਮਨੀ ਹੈ ਡਰਗ ਤਸਕਰੀ ਤੇ ਸਪਲਾਈ ਦੇ ਨਾਲ ਇਹਨਾਂ ਨੇ ਆਰਨ ਕੀਤਾ ਸੀਗਾ ਇਦੇ ਨਾਲ ਨਾਲ ਇੱਕ ਸਵਿਫਟ ਕਾਰ ਵੀ ਨਾਲ ਦੇ ਕੋਲ ਬਰਾਮਦ ਹੋਈ ਏ ਤੇ ਹੋਰ ਵੀ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੇ ਕੋਲ ਦੋ ਖਰੜ ਵਿਖੇ ਦੋ ਫਲੈਟਸ ਵੀ ਹੈ ਜਿੱਥੇ ਇਹ ਪੂਰਾ-ਕੂਰਾ ਗਰੁੱਪ ਰਹਿੰਦਾ ਸੀਗਾ ਤੇ ਮੋਗਾ ਫਿਰੋਜ਼ਪੁਰ ਤੇ ਆ ਮੋਹਾਲੀ ਵਾਲੇ ਜੋ ਫਲੈਟਸ ਹੈ ਇੱਥੇ ਸਵਿਚ ਕਰਦੇ ਰਹਿੰਦੇ ਸੀਗੇ ਆਪਣੀ ਪੂਰੀ-ਪੂਰੀ ਤਸਕਰੀ ਕਰ ਰਹੇ ਸੀਗੇ ਤੇ ਇਹਦੇ ਨਾਲ-ਨਾਲ ਹੋਰ ਵੀ ਇਹਨਾਂ ਨੇ ਜੋ ਵੀ ਪ੍ਰਾਪਰਟੀਆਂ ਵਗੈਰਾ ਇਕੱਠੀ ਕੀਤੀ ਹੋएगी ਇਹਦੇ ਰਿਗਾਰਡਿੰਗ ਅਸੀਂ ਕੰਸਰਨਡ ਐਸਐਸਪੀਜ਼ ਨੂੰ ਵੀ ਚਿੱਠੀ ਲਿਖ ਰਹੇ ਹਾਂ ਕਿਉਂਕਿ ਇਹ ਇੱਕ ਅਲੀ ਖੰਨਾ ਦੇ ਵਿੱਚ ਹੀ ਤਸਕਰੀ ਨਹੀਂ ਕਰੇ ਸੀਗੇ ਇਹ ਮਲਟੀਪਲ ਡਿਸਟ੍ਰਿਕਟਸ ਦੇ ਵਿੱਚ ਪੈਨ ਪੰਜਾਬ ਦੇ ਇੱਕ ਗੈਂਗ ਸੀਗਾ ਇੱਕ ਵੱਡੇ ਡਰੱਗ ਸਮਗਲਰਾਂ ਦਾ ਗੈਂਗ ਸੀਗਾ ਅਤੇ ਨਾਲ ਨਾਲ ਅੱਗੇ ਹੋਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇੱਕ ਅੰਮ੍ਰਿਤਸਰ ਦਾ ਵਾਸੀ ਲਵਪ੍ਰੀਤ ਸਿੰਘ ਉਰਫ ਐਲਪੀ ਉਹ ਵੀ ਉਹ ਉਹਦੀ ਵੀ ਸਮੂਲੀਅਤ ਸਾਹਮਣੇ ਆਈ ਹੈ ਉਹਦੇ ਉੱਪਰ ਇੱਕ ਪਰਚਾ ਵੀ ਹੈਗਾ ਅੰਮ੍ਰਿਤਸਰ ਵਿਖੇ ਤੇ ਸਾਰੇ ਕੇ ਸਾਰੇ ਜੋ ਗੈਂਗ ਮੈਂਬਰਸ ਹੈ ਇਹਨਾਂ ਦੇ ਉੱਪਰ ਮਲਟੀਪਲ ਐਫ ਆਈਆਰਸ ਵੀ ਹੈ ਕੁਝ ਇਹਨਾਂ ਦੇ ਨਵੇਂ ਸਾਥੀ ਸੀਗੇ ਨਾ ਦੇ ਉੱਪਰ ਹਜੇ ਕੋਈ ਐਫ ਆਈਆਰ ਨਹੀਂ ਸੀਗੀ ਪੁਰਾਣੀ ਵਟ ਇਸ ਵਾਲੀ ਐਫ ਆਈਆਰ ਦੇ ਵਿੱਚ ਉਹ ਵੀ ਇਹਨਾਂ ਦੇ ਸਾਥੀ ਨਾਮਿਨੇਟ ਕੀਤੇ ਗਏ ਤੇ ਉਹਨਾਂ ਦੀ ਅਰੈਸਟ ਹੋਏ ਟੋਟਲ ਹੁਣ ਤੱਕ 11% ਦੀ ਅਰੈਸਟ ਹੋ ਚੁੱਕੀ ਹੈ ਅਗੇ ਹੋਰ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਉਮੀਦ ਹੈਗੀ ਕਿ ਹੋਰ ਵੀ ਵੱਡੇ ਵੱਡੇ ਨਾਂ ਇਸ ਕੇਸ ਦੇ ਵਿੱਚ ਆ ਸਕਦੇ ਹਨ ਅਸੀਂ ਕੰਸਰਨਡ ਐਸਐਸਪੀਜ਼ ਨਾਲ ਵੀ ਰਾਬਤਾ ਰੱਖेंगे ਤਾਂ ਕਿ ਹੋਰ ਵੀ ਨਾਦਾ ਜੋ ਪੂਰਾ ਕੋ ਪੂਰਾ ਇੱਕ ਪੰਜਾਬ ਵਿਖੇ ਇਹਨਾਂ ਨੇ ਪੂਰਾ ਗੈਂਗ ਆਪਣਾ ਚਲਾਇਆ ਹੋ ਸੀਗਾ ਉਹਦਾ ਅਸੀਂ ਪਰਦਾ ਫਾਸ਼ ਕਰ ਸਕੇ ਇਨ 11 ਦੇ ਨਾਲ ਕਾਫੀ ਹੱਦ ਤੱਕ ਅਸੀਂ ਪਰਦਾ ਫਾਸ਼ ਕਰ ਚੁੱਕੇ ਆਗੇ ਮੈਨੂੰ ਲੱਗਦਾ ਹੋਰ ਵੀ ਬੰਦਿਆਂ ਦੇ ਨਾਂ ਆ ਸਕਦੇ ਜਿਹੜੀਆਂ ਇਹਨਾਂ ਫੀਮੇਲ ਲੜਕੀਆਂ ਸੀਗੀਆਂ ਕਿੱਥੇ ਰਹਿਣ ਵਿੱਚ ਕਿਹਦੀ ਬੈਕਗ੍ਰਾਉਂਡ ਹੈ ਕੀ ਕੁਆਲਿਫਿਕੇਸ਼ਨ ਹੈ ਇੱਕ ਜੋ ਤਨੂਨਾਦੀ ਕੁੜੀ ਹੈਗੀ ਉਹ ਮੋਗੇ ਦੀ ਰਹਿਣ ਵਾਲੀ ਹੈਗੀ ਤੇ ਉਹ ਮੁਹਾਲੀ ਤੇ ਮੋਗਾ ਦੇ ਵਿੱਚ ਸਵਿਚ ਕਰਦੀ ਰਹਿੰਦੀ ਸੀਗੀ ਉਹ ਇਹਨਾਂ ਦੀ ਮੇਨ ਫਾਈਨੈਂਸ਼ੀਅਲ ਡੀਲਰ ਹੈਗੀ ਉਹਦੇ ਨਾਲ ਜੋ ਮੁਹੰਮਦ ਯਾਸੀਨ ਔਰ ਇੱਕ ਮਹਿਕ ਹੈਗੀ ਇਹਨਾਂ ਦੇ ਪਿਛੋਕੜ ਯੂਪੀ ਦੀ ਹੈ ਤੇ ਇਹਨਾਂ ਦੇ ਨਾਲ ਇੱਕ ਜੋ ਪ੍ਰਕਾਸ਼ ਪਰਸਨ ਹੈ ਉਹ ਵੀ ਪਿਛੋਕੜ ਉਦੀ ਯੂਪੀ ਦੀ ਹੈ ਇਹ ਸਾਰੇ ਕੇ ਸਾਰੇ ਗੈਂਗ ਦੇ ਮੈਂਬਰਸ ਨੇ ਕਾਫੀ ਚਿਰ ਤੋਂ ਇਕੱਠੇ ਕੰਮ ਕਰ ਰਹੇ ਨੇ ਮੈਡਮ ਕੈਸ਼ ਕਿੰਨਾ ਫੜਿਆ ਹੈ ਇਹਨਾਂ ਨੂੰ ਕੈਸ਼ ਇਨ ਦੇ ਕੋਲ 2 ਲੱਖ ਡਰਗ ਮਨੀ ਹਜੇ ਤੱਕ ਫੜੀ ਗਈ ਅੱਗੇ ਵੀ ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਤੋਂ ਹੋਰ ਕਬਜ਼ੇ ਹੋ ਸਕਦੇ ਹੋ ਸਕਦਾ ਹੈਗਾ ਹੋ ਸਕਦਾ ਕਿਉਂਕਿ ਉੱਥੇ ਰਹਿ ਰਹੇ ਸੀ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਖੰਨਾ ਵਿਖੇ ਨਹੀਂ ਖੰਨਾ ਵਿਖੇ ਵੀ ਇਹਨਾਂ ਦੇ ਦੋ ਜੋ ਸਾਥੀ ਹੈ ਜੱਗੀ ਹੈਗਾ ਤੇ ਦੂਜਾ ਇਹਨਾਂ ਦਾ ਜੋ ਮੁਹੰਮਦ ਯਸੀਨ ਹੈ ਇਹਨਾਂ ਦੇ ਉੱਪਰ ਖੰਨਾ ਵਿਖੇ ਪੁਰਾਣੀ ਐਫ ਆਈ ਆਰਸ ਹੈ ਐਨ ਡੀ ਪੀ ਐਸ ਐਕਟ ਦੇ ਅੰਦਰ ਬਾਕੀ ਇਹਨਾਂ ਦੀ ਮੋਸਟਲੀ ਜੋ ਐਫ ਆਈ ਆਰਸ ਹੈ ਉਹ ਮੋਗਾ ਫਿਰੋਜ਼ਪੁਰ ਏਰੀਆ ਦੀ ਹੈ ਪਰ ਇਹ ਸਪਲਾਈ ਕਿਉਂਕਿ ਖੜੜ ਵਿਖੇ ਰਰੇ ਸੀਗੇ ਖੜੜ ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਜੂਕੇਸ਼ਨਲ ਹੱਬ ਬਣ ਚੁੱਕਾ ਹੈ ਉੱਥੇ ਕਾਫੀ سارے ਸਟੂਡੈਂਟਸ ਰਹਿੰਦੇ ਹਨ ਤਾਂ ਹੋ ਸਕਦਾ ਉੱਥੇ ਸਪਲਾਈ ਕਰਦੇ ਹੋਣ ਇਹਨਾਂ ਦੀ ਅੱਗੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹ ਅਸੀਂ ਫਿਰ ਐਸ ਐਸ ਪੀ ਕਨਸਰਨਡ ਐਸ ਐਸ ਪੀ ਉਹਨਾਂ ਦੇ ਨਾਲ ਸ਼ੇਅਰ ਕਰਕੇ ਇਹਨਾਂ ਦੀ ਹੋਰ ਵੀ ਅੱਗੇ ਤਫਤੀਸ਼ ਦੇ ਵਿੱਚ ਜੋ ਜੋ ਸਾਹਮਣੇ ਆਏਗਾ ਅਕੋਰਡਿੰਗਲੀ ਫਿਰ ਅਸੀਂ ਐਕਸ਼ਨ ਲਵਾਂਗੇ

ਅ ਅੱਗੇ ਕਰ ਰਹੇ ਮੈਂ ਉਹੀ ਤੁਹਾਨੂੰ ਦੱਸਿਆ ਕਿ ਅਮਰਿਤਸਰ ਦਾ ਜੋ ਲਫਰੀਤ ਐਲਪੀ ਹੈ ਉਹ ਇਹਨਾਂ ਦਾ ਸਪਲਾਈਅਰ ਹੈਗਾ ਜਿਹੜੇ ਫਰੀਦਕੋਟ ਵਿਖੇ ਗੁਰਲਾਲ ਤੇ ਹਰਦੀਪਦੀਪਾ ਉਹ ਇਹਨਾਂ ਨੂੰ ਅੱਗੇ ਇਨਫੋਰਮੇਸ਼ਨ ਦਿੰਦੇ ਸੀਗੇ ਤੇ ਜੇਲ੍ਹ ਤੋਂ ਇੱਕ ਮੋਡੂਲ ਚੱਲ ਰਿਹਾ ਸੀਗਾ ਤੈਨੂੰ ਲਾ ਲਾ ਇਹ ਕਿੰਨੀ ਸਾਰੇ ਇਹ ਜੀ ਇਹਨਾਂ ਦੀ 25 ਤੋਂ ਲੈ ਕੇ 45 ਦੇ ਵਿੱਚ ਵਿੱਚ ਸਾਰੇ ਕੇ ਸਾਰੇ ਤੈਨੂੰ ਲਾ ਤੈਨੂੰ ਜੋ ਕੁੜੀ ਹੈਗੀ ਉਹ 9 ਦੀ ਪੜਾਈ ਕੀਤੀ ਬਾਕੀ ਵੀ ਆ ਸਾਰੇ ਕੇ ਸਾਰੇ ਉਦਾਂ ਪੜੇ ਲਿਖੇ ਵੀ ਹੈ ਤੇ ਆਪਣਾ ਇਹ ਅ ਪੜ੍ਹੇ ਲਿਖੇ ਹੋ ਕੇ ਪੂਰਕ ਪੂਰਾ ਫਾਈਨੈਂਸ਼ੀਅਲੀ ਇਸ ਚੀਜ਼ ਨੂੰ ਰਨ ਕਰ ਰਹੇ ਸੀਗੇ ਇਹਨਾਂ ਦੇ ਕੋਲੋਂ ਪੰਜਾਬ ਦੇ ਸਟੂਡੈਂਟ ਸੀਗੇ ਜੀ ਲੋ ਕਰਦੇ ਸੀਗੇ ਅਕਦੇ ਬਾਹਰੋਂ ਕਰਦੇ ਸੀ ਆਪਣੇ ਪੰਜਾਬ ਵਿੱਚ ਇਹ ਕੀ ਕੀਤਾ ਹੋਇਆਗੇ ਨੇ ਨਹੀਂ ਨਹੀਂ ਤਾਂ ਪ੍ਰੈਕਟਿਸ ਨਹੀਂ ਕਰੀ ਜੀ ਕ੍ਰਾਈਮ ਕਰ ਰਹੀ ਹੋਤਾ ਪ੍ਰੈਕਟਿਸ ਕਿਥੇ ਕਰ ਰਹੀਗੀ ਰਾਈਟ ਆਨ ਥੈਂਕ ਯੂ ਜੀ